ਸਤਿ ਸ਼੍ਰੀ ਅਕਾਲ ਜੀ, Punjabi Khabarnama ਦੇ ਵਿੱਚ ਮੈਂ ਤੁਹਾਡਾ ਦੋਸਤ ਤੇ ਹੋਸਟ Parmjeet Singh Bhakna ਤੇ ਹੁਣ ਤੱਕ ਦੀ ਇੱਕ ਵੱਡੀ ਬ੍ਰੇਕਿੰਗ ਨਿਊਜ਼ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ। ਸੋ ਇੱਕ ਵੱਡੀ ਖਬਰ ਜਿਹੜੀ ਕਿ ਬੈਂਕ ਖਾਤੇ ਦੇ ਨਾਲ ਜੁੜੀ ਹੋਈ ਹੈ। ਜੇਕਰ ਤੁਹਾਡੇ ਕੋਲ ਵੀ ਬੈਂਕ ਦਾ ਬਚਤ ਖਾਤਾ ਹੈ ਤਾਂ ਤੁਹਾਡੇ ਵਾਸਤੇ ਇਹ ਨਿਊਜ਼ ਬੜੀ ਇੰਪੋਰਟੈਂਟ ਨਿਊਜ਼ ਕਹਿ ਸਕਦੇ ਹਾਂ ਜੀ ਇਸ ਖਬਰ ਨੂੰ। ਸੋ ਬੈਂਕਾਂ ਦੇ ਬਚਤ ਖਾਤੇ ਦੇ ਵਿੱਚ ਹੁਣ ਘੱਟ ਤੋਂ ਘੱਟ 50 ਲੱਖ ਤੋਂ ਘੱਟ ਹੋਣਗੇ। ਜੇਕਰ ਤੁਹਾਡੇ ਅਕਾਊਂਟ 'ਚ 50 ਲੱਖ ਤੋਂ ਘੱਟ ਨੇ ਤਾਂ ਤੁਹਾਨੂੰ ਵਿਆਜ ਵੀ ਘੱਟ ਮਿਲੂਗਾ। ਸੋ ਘੱਟ ਪੈਸੇ ਤੇ ਘੱਟ ਵਿਆਜ ਮਿਲਣਾ ਜੀ, ਤੇ ਜਦੋਂ ਕਿ ਵੱਧ ਰਾਸ਼ੀ ਵਾਲੇ ਗ੍ਰਾਹਕਾਂ ਨੂੰ ਜ਼ਿਆਦਾ ਵਿਆਜ ਮਿਲੂਗਾ। ਇਹ ਇੱਕ ਨਵੀਂ ਪਾਲਿਸੀ ਜਿਹੜੀ ਕਿ ਆ ਰਹੀ ਹੈ, ਯਾਨੀ ਕਿ ਇਹ ਕਹਿ ਸਕਦੇ ਕਿ ਇਸ ਪਾਲਿਸੀ ਦੇ ਤਹਿਤ ਜਿਹੜੇ ਗਰੀਬ ਮੱਧ ਵਰਗ ਲੋਕ ਨੇ ਉਹਨਾਂ ਵਾਸਤੇ ਕਾਫੀ ਮੁਸ਼ਕਲਾਤਾਂ ਆਉਣ ਵਾਲੇ ਦਿਨਾਂ 'ਚ ਪੈਦਾ ਹੋ ਜਾਣਗੀਆਂ। ਸੋ ਘੱਟ ਕਮਾਈ ਤੇ ਘੱਟ ਵਿਆਜ ਉਹਨਾਂ ਨੂੰ ਮਿਲਣਾ ਜੀ। ਸੋ ਭਾਰਤੀ ਸਟੇਟ ਬੈਂਕ SBI ਦੇ ਵੱਲੋਂ ਜਿਹੜੇ ਕਿ ਬ੍ਰਾਂਚ ਖਾਤੇ ਦੇ ਵਿਆਜ ਦਰ ਦੀ ਜੇਕਰ ਗੱਲ ਕਰੀਏ ਤਾਂ ਵਿਆਜ ਦਰ ਘਟਾਉਣਾ ਸ਼ੁਰੂ ਕਰਨ ਤੋਂ ਬਾਅਦ ਮੰਗਲਵਾਰ ਦੀ ਗੱਲ ਕਰੀਏ ਤਾਂ ਨਿੱਜੀ ਖੇਤਰ ਦੇ ਜਿਹੜੇ ਕਿ ਪ੍ਰਾਈਵੇਟ ਬੈਂਕ ਨੇ, ਐਕਸਿਸ ਬੈਂਕ ਨੇ ਵੀ ਆਪਣੇ ਬਚਤ ਖਾਤੇ ਦੀ ਜੇਕਰ ਗੱਲ ਕਰੀਏ, ਬਚਤ ਖਾਤੇ ਦੇ ਵਿੱਚ 4% ਤੋਂ ਘਟਾ ਕੇ ਹੁਣ 3.50% ਜਿਹੜਾ ਕਿ ਕਰ ਦਿੱਤਾ ਤੇ 4% ਵਿਆਜ ਜਿਹੜਾ ਕਿ ਸਿਰਫ 50 ਲੱਖ ਰੁਪਏ ਤੋਂ ਉੱਪਰ ਵਾਲੀ ਰਾਸ਼ੀ ਦੇ ਉੱਪਰ ਹੀ ਉਹ ਦੇਣ ਦਾ ਐਲਾਨ ਕਰ ਗਏ ਨੇ। ਸੋ 4 ਪੁਆਇੰਟ ਜਿਹੜਾ ਕਿ ਵਿਆਜ ਦਰ ਹੈ ਉਹ ਸਿਰਫ 50 ਲੱਖ ਰੁਪਏ ਜਿਸ ਦੇ ਅਕਾਊਂਟ 'ਚ ਨੇ ਉਸ ਬੰਦੇ ਨੂੰ ਹੀ ਉਹ ਵਿਆਜ ਦਰ ਮਿਲੇਗਾ। ਤੇ ਇਸ ਤੋਂ ਪਹਿਲਾਂ ਬੈਂਕ ਆਫ ਬੜੌਦਾ ਨੇ ਵੀ ਇਸ ਤਰ੍ਹਾਂ ਦਾ ਐਲਾਨ ਕਰ ਦਿੱਤਾ ਹੈ। ਸੋ ਬੈਂਕ ਆਫ ਬੜੌਦਾ ਵੱਲੋਂ ਵੀ ਐਲਾਨ ਹੋ ਚੁੱਕਿਆ ਹੈ। ਉੱਥੇ ਮੰਨਿਆ ਜਾ ਰਿਹਾ ਹੈ ਕਿ ਹੋਰ ਬੈਂਕ ਵੀ ਆਪਣੇ ਬਚਤ ਖਾਤਿਆਂ ਦੀ ਵਿਆਜ ਦਰ ਨੂੰ ਘਟਾ ਸਕਦੇ ਨੇ। ਸੋ ਇਸ ਦੇ ਨਾਲ ਮੱਧ ਵਰਗੀ ਪਰਿਵਾਰਾਂ ਦੇ ਵਿੱਚ ਕਾਫੀ ਮੁਸ਼ਕਲਾਤਾਂ ਪੈਦਾ ਹੋ ਜਾਣਗੀਆਂ। ਉਹਨਾਂ ਦੇ ਜਿਹੜੇ ਕਿ ਪੈਸੇ ਨੇ ਉਹਨਾਂ ਦੇ ਉੱਪਰ ਵਿਆਜ ਦੀ ਜਿਹੜੀ ਦਰ ਹੈ ਉਹ ਕਾਫੀ ਘਟ ਜਾਏਗੀ। ਸੋ ਸਰਕਾਰੀ ਬੈਂਕਾਂ ਦੀ ਗੱਲ ਕਰੀਏ ਤਾਂ ਹੁਣ ਮੁਫਤ ਸੇਵਾਵਾਂ ਵੀ ਉਹ ਖਤਮ ਕਰ ਰਹੇ ਨੇ। ਜਿਹੜੇ ਕਿ ਫ੍ਰੀ ਸੇਵਾਵਾਂ ਜਿਹੜੇ ਕਿ ਬੈਂਕ ਦੇ ਵਿੱਚ ਉਹਨਾਂ ਦੇ ਗ੍ਰਾਹਕਾਂ ਨੂੰ ਮਿਲਦੀਆਂ ਸੀ, ਉਹਨਾਂ ਦੇ ਉੱਪਰ ਵੀ ਉਹ ਹੁਣ ਆਪਣਾ ਜਿਹੜਾ ਕਿ ਚੱਪੂ ਚਲਾਉਣ ਦੀ ਤਿਆਰੀ ਦੇ ਵਿੱਚ ਨੇ। ਤੇ ਆਮਦਨ 'ਚ ਵਾਧਾ ਦੀ ਜੇਕਰ ਗੱਲ ਕਰੀਏ ਤਾਂ ਜਿਹੜੇ ਕਿ ਵਾਧੇ NDP ਯਾਨੀ ਕਿ ਕਰਜ਼ੇ ਫਸਲ ਕਾਰਨ ਬੈਂਕਾਂ ਦੇ ਮੁਨਾਫੇ ਦਾ ਜਿਹੜਾ ਦਬਾਅ ਵੱਧ ਰਿਹਾ ਹੈ, ਉਸ ਨੂੰ ਦੇਖ ਕੇ ਸਰਕਾਰੀ ਬੈਂਕ ਇਹ ਸਾਰੀ ਚੀਜ਼ਾਂ ਦੇ ਉੱਪਰ ਆਪਣਾ ਇਹ ਪੂਰਾ ਧਿਆਨ ਆਕਰਸ਼ਿਤ ਕਰ ਰਹੇ ਨੇ, ਕਿਉਂਕਿ ਸਰਕਾਰੀ ਬੈਂਕਾਂ ਦੇ ਜਿਹੜੇ ਕਿ ਕਰਜ਼ਿਆਂ ਦੀ ਗੱਲ ਕਰੀਏ ਤਾਂ ਕਾਫੀ ਕਰਜ਼ਿਆਂ ਕਾਰਨ ਸਰਕਾਰੀ ਬੈਂਕਾਂ ਦੀ ਹਾਲਤ ਪਤਲੀ ਹੈ। ਸੋ ਜਿਹੜੀਆਂ ਸੇਵਾਵਾਂ ਉਹ ਆਪਣੇ ਗ੍ਰਾਹਕਾਂ ਨੂੰ ਮੁਫਤ ਦਿੰਦੇ ਸੀ, ਉਹ ਸੇਵਾਵਾਂ ਵੀ ਹੁਣ ਜਲਦ ਬੰਦ ਹੋ ਜਾਣਗੀਆਂ। ਇਸ ਤਰ੍ਹਾਂ ਦੀ ਗੱਲ ਇਸ ਖਬਰ ਦੇ ਵਿੱਚ ਦੱਸੀ ਜਾ ਰਹੀ ਹੈ। ਸੋ ਉਮੀਦ ਹੈ ਕਿ ਇਹ ਜਿਹੜੀਆਂ ਸੇਵਾਵਾਂ ਨੇ ਜ਼ਿਆਦਾ ਟਾਈਮ ਤੱਕ ਬਹਾਲ ਰਹਿਣਗੀਆਂ, ਪਰ ਜੋ ਖਬਰ ਦੇ ਮੁਤਾਬਕ ਲਿਖਿਆ ਗਿਆ ਉਹਦੇ ਵਿੱਚ ਇਹੀ ਦੱਸਿਆ ਜਾ ਰਿਹਾ ਕਿ ਸਰਕਾਰੀ ਬੈਂਕ ਹੁਣ ਇਹ ਫ੍ਰੀ ਵਾਲੀਆਂ ਜਿਹੜੀ ਕਿ ਸੇਵਾਵਾਂ ਨੇ, ਉਹਨਾਂ ਨੂੰ ਵੀ ਬੰਦ ਕਰ ਦੇਣਗੇ। ਇਸ ਤੋਂ ਇਲਾਵਾ ਜਿਹੜੇ ਕਿ ਪਹਿਲਾਂ ਚਾਰਜੇਸ ਲਾਗੂ ਕੀਤੇ ਗਏ ਸੀ, ਵਧਾ ਉਹ ਚਾਰਜੇਸ ਲੱਗਦੇ ਸੀ, ਉਹਨਾਂ ਦੇ ਵਿੱਚ ਵੀ ਥੋੜਾ ਜਿਹਾ ਵਾਧਾ ਕੀਤਾ ਜਾਣਾ ਹੈ। ਤੇ ਇਹਦੇ ਨਾਲ ਨਾਲ ਬੈਂਕ ਸੂਤਰਾਂ ਮੁਤਾਬਕ ਜਲਦੀ ਬੈਂਕ ਤੋਂ ਪੈਸੇ ਕਢਵਾਉਣ ਤੇ ਵੀ ਚਾਰਜ ਲੱਗ ਸਕਦਾ ਹੈ। ਜਦੋਂ ਬੈਂਕ ਤੋਂ ਤੁਸੀਂ ਪੈਸੇ ਕਢਾਓਗੇ, ਤੁਸੀਂ ਆਪਣੇ ਪੈਸੇ ਹੀ ਕਢਾਉਣ ਵਾਸਤੇ ਤੁਹਾਨੂੰ ਚਾਰਜੇਸ ਦੇਣਾ ਪੈਣਾ ਤੇ ਅਜਿਹੇ ਸਮੇਂ ਵਿੱਚ ਤੁਹਾਨੂੰ ਸਰਕਾਰੀ ਬੈਂਕਾਂ ਦੀ ਹਰ ਸੇਵਾ ਤੇ ਚਾਰਜ ਦੇਣੇ ਪੈਣਗੇ ਜੀ ਸਰਕਾਰੀ ਬੈਂਕਾਂ ਦੇ ਵਿੱਚ। ਸੋ ਜ਼ਿਕਰ ਹੋਗਾ ਕਿ ਬੈਂਕ ਬ੍ਰਾਂਚ ਚੋਂ ਪੈਸੇ ਕਢਾਉਣਾ, ਜਮ੍ਹਾਂ ਕਰਾਉਣਾ SBI ਪਹਿਲਾਂ ਹੀ ਜਿਹੜਾ ਕਿ ਚਾਰਜੇਸ ਲਗਾ ਚੁੱਕਿਆ ਜੀ। ਸੋ ਐਫ ਏ ਜਿਹੜੀ ਕਿ SBI ਦੀ ਬੈਂਕ ਦੇ ਜਿਹੜੀ ਕਿ ਬ੍ਰਾਂਚ ਹੈ, ਉਹਦੇ ਚੋਂ ਤੁਸੀਂ ਪੈਸੇ ਕਢਾਓਗੇ ਤਾਂ ਉਹਦਾ ਚਾਰਜੇਸ ਤੁਹਾਨੂੰ ਦੇਣਾ ਪੈਂਦਾ ਹੈ। ਸੋ ਇਹ ਤਾਂ ਜਿਹੜਾ ਕਿ ਪਹਿਲਾਂ ਹੀ ਲੱਗ ਚੁੱਕਿਆ ਜੀ ਤੇ ਹਾਲੇ ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਕੁਝ ਕੁ ਚਾਰਜੇਸ ਵਧਾ ਦਿੱਤੇ ਗਏ ਨੇ। ਸੋ ਕਾਫੀ ਸੰਜੀਦਗੀ ਦੇ ਨਾਲ ਹੁਣ ਇਸ ਨੂੰ ਦੇਖਿਆ ਜਾ ਰਿਹਾ ਤੇ ਆਮ ਲੋਕਾਂ ਵਾਸਤੇ ਇੱਕ ਪਾਸੇ ਮੁਸ਼ਕਲ ਦਾ ਵੱਡਾ ਕਾਰਨ ਵੀ ਇਹ ਸਰਕਾਰੀ ਬੈਂਕ ਬਣ ਸਕਦੇ ਨੇ। ਸੋ Punjabi Khabarnama ਦੇ ਵਿੱਚ ਇਸ ਹੁਣ ਤੱਕ ਦੀ ਵੱਡੀ ਖਬਰ, ਦੇਸ਼ ਦੇ ਉਹਨਾਂ ਤਮਾਮ ਵੱਡੀਆਂ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਜੋ ਸਾਡੇ YouTube channel Aaj News Wala ਦੇ ਤੇ Parmjeet Singh Bhakna 2000 ਸਨ ਪਿਆਰ ਭਰੀ ਸਤਿ ਸ਼੍ਰੀ ਅਕਾਲ।